ਕੀ ਹੁਣ ਸਿੱਖ ਆਬਾਦੀ ਵੀ ਖਤਰੇ ਵਿੱਚ ਹੈ? ਆਖਿਰ ਕਿਉਂ ਧਰਮ ਬਦਲ ਰਹੇ ਨੇ ਇਹ ਲੋਕ? ਕੀ ਧਰਮ ਪਰਿਵਰਤਨ ਕਰਵਾਉਣ ਵਾਲੇ ਲੋਕ ਇਹਨਾਂ ਲੋਕਾਂ ਨੂੰ ਦੇ ਰਹੇ ਨੇ ਦਿਨੋਂ ਦਿਨ ਲਾਲਚ? ਕਮਜ਼ੋਰ ਵਰਗਾਂ ਨੂੰ ਹੀ ਆਖਿਰਕਾਰ ਕਿਉਂ ਬਣਾਇਆ ਜਾਂਦਾ ਹੈ ਨਿਸ਼ਾਨਾ? ਪੰਜਾਬ ਦੇ ਵਿੱਚ ਕੌਣ ਕਰਵਾ ਰਿਹਾ ਹੈ ਧਰਮ ਪਰਿਵਰਤਨ? ਇਸ ਦੇ ਵਿੱਚ ਸਿਆਸਤ ਵੀ ਹੈ ਲਿਪਤ ਜਾਂ ਫਿਰ ਕਿੱਥੋਂ ਤੱਕ ਤਾਰਾਂ ਜੁੜੀਆਂ ਨੇ? ਇਸ ਦੇ ਉੱਤੇ ਹਜੇ ਪਰਦਾ ਇਉਂ ਦਾ ਇਉਂ ਹੀ ਹੈ ਅਤੇ ਇਹ ਸਵਾਲ ਇਉਂ ਦੇ ਇਉਂ ਹੀ ਪਏ ਹੋਏ ਨੇ। ਇਸ ਦਾ ਜਵਾਬ ਲੱਭਣ ਲਈ ਕਈਆਂ ਨੇ ਜ਼ੋਰ ਲਗਾ ਦਿੱਤਾ, ਪਰ ਇਸ ਦਾ ਜਵਾਬ ਨਹੀਂ ਮਿਲਿਆ। ਪੰਜਾਬ ਦੀ ਪਛਾਣ ਗੁਰੂਆਂ ਪੀਰਾਂ ਦੀ ਧਰਤੀ ਤੋਂ ਹੈ, ਉਹਨਾਂ ਸਿੱਖ ਯੋਧਿਆਂ ਦੀ ਧਰਤੀ ਤੋਂ ਹੈ ਜਿਨ੍ਹਾਂ ਨੇ ਆਪਣੇ ਲਹੂ ਦੇ ਨਾਲ ਇਸ ਧਰਤੀ ਨੂੰ ਸਿੰਚਿਆ ਹੈ। ਇਸ ਦੀ ਹਰ ਇੱਕ ਥਾਂ ਤੇ ਉਹਨਾਂ ਸ਼ਹੀਦਾਂ ਦਾ ਲਹੂ ਡੁੱਲਿਆ ਹੈ ਤੇ ਹੁਣ ਉਹੀ ਸਿੱਖ ਆਬਾਦੀ ਖਤਰੇ ਵਿੱਚ ਹੈ। ਸਾਲ 2011 ਦੇ ਵਿੱਚ ਜਨਗਣਨਾ ਹੁੰਦੀ ਹੈ ਅਤੇ ਲਗਭਗ 1.5% ਲੋਕ ਈਸਾਈ ਬਣ ਗਏ ਸਨ। ਅਜਿਹਾ ਕਿਹਾ ਜਾ ਰਿਹਾ ਹੈ ਕਿ ਹੁਣ ਉਹ 15 ਸਾਲਾਂ ਤੋਂ ਵੀ ਪਾਰ ਕਰ ਗਏ ਹੈ। ਪਰ ਇੱਥੇ ਇਹ ਸਵਾਲ ਉੱਠਣਾ ਜ਼ਰੂਰੀ ਹੈ ਕਿ ਇਸ ਦੇ ਨਾਲ ਸਿੱਖਾਂ ਨੂੰ ਕੁਝ ਫਰਕ ਪੈਂਦਾ ਹੈ ਜਾਂ ਨਹੀਂ। ਦਰਅਸਲ ਇਹੀ ਸਿੱਖ ਨੇ ਜਿਨ੍ਹਾਂ ਨੇ ਗਿਰਜਾ ਘਰਾਂ ਤੇ ਸੇਵਕਾਈਆਂ ਵੱਲ ਤੇਜ਼ੀ ਨਾਲ ਵਧਣਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਵਿੱਚ ਜਨਮੇ ਈਸਾਈਆਂ ਤੇ ਧਰਮ ਪਰਿਵਰਤਨ ਕੀਤੇ ਲੋਕਾਂ ਦੇ ਵਿਚਕਾਰ ਹੁਣ ਟਕਰਾਵ ਜ਼ਰੂਰ ਸ਼ੁਰੂ ਹੋ ਗਿਆ ਹੈ। ਪੀੜ੍ਹੀਆਂ ਤੋਂ ਈਸਾਈ ਰਹੇ ਲੋਕ ਇਹ ਦੋਸ਼ ਲਗਾਉਂਦੇ ਨੇ ਕਿ ਨਵੇਂ ਈਸਾਈ ਧਰਮ ਦੇ ਵਿੱਚ ਆਉਣ ਵਾਲੇ ਲੋਕਾਂ ਦੇ ਕਾਰਨ ਉਹਨਾਂ ਦਾ ਧਰਮ ਲਗਾਤਾਰ ਬਦਨਾਮ ਹੋ ਰਿਹਾ ਹੈ, ਕਿਉਂਕਿ ਗਲੀਆਂ ਦੇ ਵਿੱਚ ਬਣੇ ਘਰੇਲੂ ਗਿਰਜਾ ਘਰ ਤੇ ਕਿਸੇ ਵੀ ਆਮ ਘਰ ਵਾਂਗ ਦਿਖਾਈ ਇਹ ਦਿੰਦੇ ਨੇ। ਇੱਥੇ ਸਲੀਬ ਦਾ ਨਿਸ਼ਾਨ ਵੀ ਬਹੁਤ ਘੱਟ ਦਿਖਾਈ ਦਿੰਦਾ ਹੈ। ਜੇਕਰ ਤੁਸੀਂ ਅੰਦਰ ਜਾਂਦੇ ਹੋ, ਨਾ ਤਾਂ ਉੱਥੇ ਯਿਸੂ ਮਸੀਹ ਦੀ ਮੂਰਤੀ ਹੁੰਦੀ ਹੈ ਅਤੇ ਨਾ ਹੀ ਲੱਕੜ ਦੇ ਬੈਂਚ ਤੇ ਨਾ ਹੀ ਟਿਮਟਿਮਾਉਂਦੇ ਮੋਮਬੱਤੀਆਂ। ਪਰ ਇੱਥੇ ਸਿੱਖ ਦਸਤਾਰਾਂ ਬੰਨ੍ਹ ਕੇ ਸਿੱਖ ਸਰਦਾਰ ਅਤੇ ਬੀਬੀਆਂ ਚੁੰਨੀਆਂ ਲੈ ਕੇ ਪ੍ਰਾਰਥਨਾ ਕਰਦੇ ਨਜ਼ਰ ਜ਼ਰੂਰ ਆਉਂਦੇ ਨੇ। ਉੱਥੇ ਹੀ ਉਹਨਾਂ ਨੂੰ ਇਹ ਅਕਸਰ ਕਹਿੰਦੇ ਸੁਣਿਆ ਜਾਵੇਗਾ ਕਿ ਵਿਸ਼ਵਾਸ ਕਰੋ, ਯੀਸ਼ੂ ਇਸ ਨੂੰ ਜ਼ਰੂਰ ਪੂਰਾ ਕਰੇਗਾ। ਹੁਣ ਸਵਾਲ ਇਹ ਉੱਠਦਾ ਹੈ ਕਿ ਆਖਿਰਕਾਰ ਧਰਮ ਬਦਲ ਕਿਉਂ ਰਹੇ ਨੇ ਲੋਕ ਜਾਂ ਧਰਮ ਪਰਿਵਰਤਨ ਦੇ ਵਿੱਚ ਕਿਉਂ ਆ ਰਹੇ ਨੇ ਲੋਕ? ਸਿੱਖ ਵਿਦਵਾਨ ਤੇ ਖੋਜਕਰਤਾ ਦੇ ਅਨੁਸਾਰ ਜੋ ਵਿਦੇਸ਼ਾਂ ਤੋਂ ਫੰਡਿੰਗ ਆਉਂਦੀ ਹੈ, ਉਹੀ ਕਿਸੇ ਵੱਡੇ ਪਾਦਰੀ ਨੂੰ ਦਿੱਤੀ ਜਾਂਦੀ ਹੈ। ਮਤਲਬ ਕਿ ਜੋ ਫੰਡਿੰਗ ਆਉਂਦੀ ਹੈ ਤਾਂ ਉਹ ਪਾਦਰੀ ਨੂੰ ਉਸ ਦੇ ਵਿੱਚੋਂ ਹਿੱਸਾ ਦਿੱਤਾ ਜਾਂਦਾ ਹੈ। ਉਸੇ ਨਾਲ ਜੁੜੇ ਬਾਕੀ ਪਾਦਰੀਆਂ ਕੋਲ 10, 20 ਜਾਂ 50 ਪਿੰਡਾਂ ਨੂੰ ਗੋਦ ਲੈਣ ਦਾ ਕੰਮ ਕੀਤਾ ਜਾਂਦਾ ਹੈ। ਗੋਦ ਲੈਣ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਆਪਣੀਆਂ ਸਾਰੀਆਂ ਕੋਸ਼ਿਸ਼ਾਂ ਅਤੇ ਉਹਨਾਂ ਤੇ ਲਗਾਉਣ ਤੇ ਵੱਧ ਤੋਂ ਵੱਧ ਲੋਕਾਂ ਨੂੰ ਆਪਣੇ ਧਰਮ ਦੇ ਨਾਲ ਜੋੜਨਾ ਜ਼ਰੂਰੀ ਹੁੰਦਾ ਹੈ। ਇਹ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਜਿਵੇਂ ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਫਿਰੋਜ਼ਪੁਰ, ਗੁਰਦਾਸਪੁਰ ਦੇ ਵਿੱਚ ਵੱਡੇ ਪੱਧਰ ਵਿੱਚ ਤੇ ਆਪਣੇ ਪੈਰ ਪਸਾਰ ਰਹੇ ਨੇ। ਇਹ ਲੋਕ ਕਮਜ਼ੋਰ ਵਰਗਾਂ ਨੂੰ ਨਿਸ਼ਾਨਾ ਬਣਾਉਂਦੇ ਨੇ। ਉਹਨਾਂ ਨੂੰ ਸਕੂਲ ਫੀਸ, ਨੌਕਰੀਆਂ, ਕੱਪੜਿਆਂ ਤੋਂ ਇਲਾਵਾ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਦਾ ਲਾਲਚ ਦਿੰਦੇ ਨੇ। ਉਹਨਾਂ ਨੂੰ ਵੀਜ਼ਾ ਬਹੁਤ ਜਲਦੀ ਮਿਲ ਜਾਂਦਾ ਹੈ, ਜੋ ਕਿ ਦੂਜਿਆਂ ਦੇ ਲਈ ਹਮੇਸ਼ਾ ਮੁਸ਼ਕਿਲ ਰਹਿੰਦਾ ਹੈ। ਜੇ ਇੱਕ ਪਰਿਵਾਰ ਨੂੰ ਕੁਝ ਮਿਲਦਾ ਹੈ ਤਾਂ ਦੂਜੇ ਪਰਿਵਾਰ ਨੂੰ ਵੀ ਉਹ ਦੱਸਦਾ ਹੈ ਤੇ ਇਸੇ ਤਰ੍ਹਾਂ ਇਹ ਚੇਨ ਬਣਾਈ ਜਾਂਦੀ ਹੈ। ਇਸ ਤਰ੍ਹਾਂ ਇੱਕ ਤੋਂ ਬਾਅਦ ਇੱਕ ਕੜੀ ਬਣਦੀ ਹੈ ਤੇ ਚੁੱਪਚਾਪ ਸਾਰਾ ਪਿੰਡ ਕਿਸੇ ਹੋਰ ਦੂਜੇ ਧਰਮ ਵਿੱਚ ਬਦਲ ਜਾਂਦਾ ਹੈ। ਇੱਥੇ ਵੱਡੀ ਗੱਲ ਇਹ ਹੈ ਕਿ ਉਹ ਸਿੱਖਾਂ ਵਰਗੇ ਦਿਖਾਈ ਦੇਣਗੇ, ਪਰ ਉਹ ਆਪਣੇ ਘਰ ਤੇ ਦਿਲ ਦੇ ਅੰਦਰ ਬਦਲ ਗਏ ਹੋਣਗੇ। ਅੱਜ ਇਕੱਲੇ ਗੁਰਦਾਸਪੁਰ ਦੇ ਵਿੱਚ ਹੀ 6 ਤੋਂ 700 ਘਰ ਹਨ ਜਿਨ੍ਹਾਂ ਨੂੰ ਗਿਰਜਾ ਘਰਾਂ ਦੇ ਵਿੱਚ ਬਦਲ ਦਿੱਤਾ ਗਿਆ ਹੈ। ਉਹਨਾਂ ਦਾ ਮੰਨਣਾ ਹੈ ਕਿ 2023 ਤੋਂ ਸਿਰਫ 2 ਸਾਲਾਂ ਦੇ ਅੰਦਰ 3.5 ਲੱਖ ਤੋਂ ਲੋਕ ਈਸਾਈ ਧਰਮ ਦੇ ਵਿੱਚ ਸ਼ਾਮਲ ਹੋ ਗਏ ਨੇ। ਇਕੱਲੇ ਤਰਨਤਾਰਨ ਦੇ ਵਿੱਚ ਇਹ ਆਬਾਦੀ 10 ਸਾਲਾਂ ਦੇ ਵਿੱਚ 102% ਵੱਧ ਗਈ ਹੈ, ਜਦੋਂ ਕਿ ਇਹ ਪੰਥਕ ਪੱਟੀ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਆਖਿਰਕਾਰ ਪੰਜਾਬ ਦੇ ਵਿੱਚ ਕੌਣ ਕਰਵਾ ਰਿਹਾ ਇੰਨੇ ਵੱਡੇ ਪੱਧਰ ਤੇ ਧਰਮ ਪਰਿਵਰਤਨ? ਕਿ ਸਰਕਾਰਾਂ ਵੀ ਇਸ ਦੇ ਵਿੱਚ ਨੇ ਸ਼ਾਮਲ? ਅੰਕੁਰ ਨਰੂਲਾ ਜਲੰਧਰ ਦੇ ਅੰਕੁਰ ਨਰੂਲਾ ਮਿਨਿਸਟਰੀ ਦੇ ਪਾਦਰੀ ਨੇ, ਜੋ ਇੱਕ ਖੱਤਰੀ ਪਰਿਵਾਰ ਦੇ ਵਿੱਚ ਜਨਮੇ ਨੇ। ਨਰੂਲਾ ਨੇ 2008 ਦੇ ਵਿੱਚ ਸਿਰਫ ਕੁਝ ਪੈਰੋਕਾਰਾਂ ਦੇ ਨਾਲ ਸ਼ੁਰੂਆਤ ਕੀਤੀ ਸੀ, ਪਰ ਕੁਝ ਸਾਲਾਂ ਦੇ ਵਿੱਚ ਇਹ ਗਿਣਤੀ ਲੱਖਾਂ ਤੱਕ ਵੱਧ ਜਾਂਦੀ ਹੈ। ਉਸ ਦਾ ਇੱਕ YouTube channel ਵੀ ਹੈ ਜਿਸ ਦੇ ਵਿੱਚ ਲੱਖਾਂ ਲੋਕ ਜੁੜੇ ਹੋਏ ਨੇ। ਚੰਡੀਗੜ੍ਹ ਦੇ ਵਿੱਚ ਪਾਸਟਰ ਬਰਜਿੰਦਰ ਮਿਨਿਸਟਰੀਜ਼ ਨੇ, ਜਿਨ੍ਹਾਂ ਦੇ YouTube channel ਤੇ 3.5 ਮਿਲੀਅਨ ਤੋਂ ਵੱਧ ਵੀ ਫਾਲੋਅਰਸ ਨੇ ਅਤੇ ਹੋਰ ਵੀ ਬਹੁਤ ਸਾਰੇ ਅਜਿਹੇ ਪਾਦਰੀ ਨੇ। ਖਾਸ ਗੱਲ ਇਹ ਰਹਿਣ ਵਾਲੀ ਹੈ ਕਿ ਇਹ ਸਾਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਨੂੰ ਨਿਸ਼ਾਨਾ ਬਣਾਉਂਦੇ ਨੇ। ਜਿਨ੍ਹਾਂ ਨੇ ਧਰਮ ਬਦਲਿਆ ਹੈ, ਉਹਨਾਂ ਨੇ ਆਪਣੀ ਪਛਾਣ ਨਹੀਂ ਛੱਡੀ। ਹਾਲਾਂਕਿ ਇਸ ਨੂੰ ਲੈ ਕੇ ਕੁਝ ਸਿੱਖ ਇਤਰਾਜ਼ ਜ਼ਾਹਿਰ ਕਰ ਰਹੇ ਨੇ। ਇਸ ਨੂੰ ਲੈ ਕੇ ਗੋਇੰਦਵਾਲ ਸਾਹਿਬ ਵਿੱਚ ਇੱਕ ਵਿਅਕਤੀ ਨੇ ਕਿਹਾ ਸੀ ਕਿ ਸਾਡੇ ਪਿੰਡ ਦੇ ਜ਼ਿਆਦਾਤਰ ਲੋਕ ਧਰਮ ਪਰਿਵਰਤਨ ਕਰ ਰਹੇ ਨੇ। ਉਹ ਇੰਨੇ ਕੱਟੜ ਹੋ ਜਾਂਦੇ ਨੇ ਕਿ ਪ੍ਰਸਾਦ ਸੁੱਟ ਦਿੰਦੇ ਨੇ, ਪਰ ਹਾਂ, ਜੇਕਰ ਖੀਰ ਐਤਵਾਰ ਨੂੰ ਬਣਾਈ ਜਾਂਦੀ ਹੈ ਤਾਂ ਇਹ ਲੋਕ ਸਭ ਤੋਂ ਪਹਿਲਾਂ ਲੰਗਰ ਖਾਂਦੇ ਨੇ, ਤਾਂ ਇਸ ਨੂੰ ਬਹੁਤ ਮਾਣ ਮਹਿਸੂਸ ਕਰਦੇ ਨੇ। ਜੇ ਤੁਸੀਂ ਧਰਮ ਛੱਡ ਰਹੇ ਹੋ ਤਾਂ ਸਿਰ ਤੇ ਦਸਤਾਰ ਜਾਂ ਸਿੱਖ ਧਰਮ ਨਾਲ ਜੁੜੀ ਪਛਾਣ ਕਿਉਂ ਨਹੀਂ ਛੱਡ ਦਿੰਦੇ? ਕੁਝ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਅਕਾਲੀ ਦਲ ਦੇ ਰਾਜ ਦੌਰਾਨ ਇਲਾਕੇ ਵਿੱਚ ਬਹੁਤ ਸਾਰੇ ਗਿਰਜਾ ਘਰ, ਚਰਚ ਬਣਾਏ ਗਏ ਸਨ ਤੇ ਜਿਸ ਦੇ ਕਾਰਨ ਇਹ ਵੱਡਾ ਧਰਮ ਪਰਿਵਰਤਨ ਪੰਜਾਬ ਦੇ ਵਿੱਚ ਹੋ ਰਿਹਾ ਹੈ। ਤਾਂ ਹੁਣ ਇਸ ਨੂੰ ਨੱਥ ਕਿਵੇਂ ਪਾਈ ਜਾਏਗੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਪਰ ਪੰਜਾਬ ਦੇ ਵਿੱਚ ਇਹ ਚਿੰਤਾਯੋਗ ਵਿਸ਼ਾ ਬਣਿਆ ਹੋਇਆ ਹੈ ਕਿ ਆਖਿਰਕਾਰ ਐਡੇ ਪੱਧਰ ਤੇ ਲੋਕ ਧਰਮ ਪਰਿਵਰਤਨ ਕਿਉਂ ਕਰ ਰਹੇ ਨੇ। ਇਸ ਪੋਸਟ ਬਾਰੇ ਤੁਹਾਡੀ ਕੀ ਰਾਏ ਹੈ?